ਲਓ ਜੀ, ਹੁਣ ਸਰਕਾਰ ਨੇ ਫਿਰ ਧਮਾਕਾ ਕਰਤਾ। ਪੋਸਟ ਆਫਿਸ ਦੀਆਂ ਸਿਰਫ ਦਸਵੀਂ ਬੇਸ ਤੇ ਇੱਕੀ ਹਜ਼ਾਰ ਚਾਰ ਸੌ ਤੇਰਾਂ ਪੋਸਟਾਂ ਆਈਆਂ। ਤੇ ਜ਼ਰੂਰੀ ਗੱਲ ਸਭ ਤੋਂ ਇਹ ਆ ਵੀ ਇਹਦੇ ਵਿੱਚ ਕੋਈ ਪੇਪਰ ਨਹੀਂ ਹੋਣਾ, ਸਿਰਫ ਮੈਰਿਟ ਆਧਾਰ ਤੇ ਭਰਤੀ ਹੋਵੇਗੀ। ਤੇ ਉਹਨਾਂ ਕਰੋਨਾ ਵਾਲੇ ਬੱਚਿਆਂ ਦੇ ਜਿਨ੍ਹਾਂ ਦੇ ਮਤਲਬ ਪੇਪਰ ਨਹੀਂ ਹੋਏ ਸੀਗੇ, ਜਿਨ੍ਹਾਂ ਦੀ ਪਰਸੈਂਟੇਜ ਚੰਗੀ ਬਣੀ ਆ, ਏ ਪਲੱਸ ਆ, ਜਾਂ ਜਿਨ੍ਹਾਂ ਦੇ ਸੌ ਚੋਂ ਸੌ ਨੰਬਰ ਆਏ ਆ, ਠੀਕ ਆ, ਉਹ ਇਹ ਪੋਸਟ ਭਰ ਸਕਦੇ ਆ, ਉਹ ਇਸ ਦਾ ਵੱਧ ਤੋਂ ਵੱਧ ਲਾਹਾ ਲੈਣ, ਠੀਕ ਆ। ਜੇਕਰ ਇਹ ਇਹਨਾਂ ਫਾਰਮਾਂ ਦੀ ਗੱਲ ਕਰੀਏ, ਇਹ ਦਸ ਤਰੀਕ ਦਸ ਦੋ ਦੋ ਹਜ਼ਾਰ ਪੱਚੀ ਤੋਂ ਭਰਨੇ ਸਟਾਰਟ ਹੋਏ ਆ ਤੇ ਲਾਸਟ ਤਰੀਕ ਤਿੰਨ ਤਿੰਨ ਦੋ ਹਜ਼ਾਰ ਪੱਚੀ ਆ। ਉਮਰ ਦੀ ਗੱਲ ਕਰੀਏ, ਇਸ ਵਿੱਚ ਅਠਾਰਾਂ ਤੋਂ ਲੈ ਕੇ ਚਾਲੀ ਸਾਲ ਦੇ ਕੈਂਡੀਡੇਟ ਇਸ ਵਿੱਚ ਅਪਲਾਈ ਕਰ ਸਕਦੇ ਹਨ ਤੇ ਐਸ ਸੀ ਬੀ ਸੀ ਨੂੰ ਇਸ ਵਿੱਚ ਉਮਰ ਦੀ ਵੱਖਰੀ ਛੋਟ ਦਿੱਤੀ ਗਈ ਹੈ। ਇਸ ਤੋਂ ਇਲਾਵਾ ਇਹ ਕੁੱਲ ਪੋਸਟਾਂ ਦੁਬਾਰਾ ਫਿਰ ਦੱਸਦੇ ਹਾਂ, ਇੱਕੀ ਹਜ਼ਾਰ ਚਾਰ ਸੌ ਤੇਰਾਂ, ਤੇ ਯੋਗਤਾ ਇਸ ਦੀ ਦੁਬਾਰਾ ਫਿਰ ਰਿਪੀਟ ਕਰ ਰਿਹਾ ਵੀ ਦਸਵੀਂ ਆ। ਗ੍ਰਾਮ ਡਾਕ ਸੇਵਕ ਦੀ ਪੋਸਟ ਆ। ਉਸੇ ਏਰੀਏ ਦੇ ਵਿੱਚ, ਜਿਹੜੇ ਜ਼ਿਲ੍ਹੇ ਦੇ ਵਿੱਚ ਪੋਸਟਾਂ ਹੈਗੀਆਂ, ਜਿਹੜੇ ਜ਼ਿਲ੍ਹੇ ਤੁਸੀਂ ਅਪਲਾਈ ਕਰਨਾ, ਉਸੇ ਜ਼ਿਲ੍ਹੇ 'ਚ ਅਪਲਾਈ ਕਰ ਸਕਦੇ ਆ। ਉਮੀਦ ਕਰਦਾ ਹਾਂ ਕਿ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜੋ ਕੈਂਡੀਡੇਟ ਜਿਨ੍ਹਾਂ ਨੂੰ ਨਹੀਂ ਪਤਾ ਲੱਗਦਾ, ਉਹ ਰਿਸ਼ਤੇਦਾਰਾਂ ਦੇ ਥਰੂ ਜਾਂ ਕਿਸੇ ਨੂੰ ਅਗਾਂਹ ਸ਼ੇਅਰ ਕਰਕੇ ਇਹ ਵੀਡੀਓ ਦੱਸ ਕੇ ਦੱਸ ਸਕਦੇ ਹੋ, ਕਿਉਂਕਿ ਚਲੋ ਪੇਪਰ ਤੋਂ ਬਗੈਰ ਹੀ ਸਰ ਜਾਣਾ, ਸਭ ਤੋਂ ਵੱਡੀ ਗੱਲ ਇਹ ਆ, ਕਿਉਂਕਿ ਇਹ ਸਿਰਫ ਮੈਰਿਟ ਬੇਸ 'ਤੇ ਭਰਤੀ ਆ। ਬਹੁਤ ਵਧੀਆ ਮੌਕਾ ਹੈਗਾ ਵੀ ਜਿਹੜੇ ਬੱਚੇ ਪੇਪਰ ਤੋਂ ਬਚਣਾ ਚਾਹੁੰਦੇ ਆ, ਨੰਬਰ ਚੰਗੇ ਆ, ਉਹ ਇਹ ਪੋਸਟ ਭਰ ਕੇ ਲਾਹਾ ਲੈ ਸਕਦੇ ਆ।